ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਤੇ ਲੋ ਜੀ ਵਾਹਿਗੁਰੂ ਜੀ, ਇੱਧਰ ਆਪਾਂ ਘਿਓ ਗਰਮ ਕਰਦੇ ਸੀਗੇ। ਘਿਓ ਐਂ ਸੀਗਾ ਕਿਹੜੇ ਭਾਂਡੇ 'ਚ ਪਾਈਏ, ਹੁਣ ਮੈਂ ਵੱਡਾ ਹੀ ਪੀਪਾ ਲਾ ਲਿਆ, ਧੋ ਲਿਆ, ਸੰਭਾਰ ਲਿਆ, ਸਵੇਰੇ ਸੁਕਾ ਲਿਆ ਸੀਗਾ। ਤੇ ਹੁਣ ਪਾ ਦੇਣੀ ਇਹਦੇ ਵਿੱਚ ਘਿਓ ਤੇ ਇੱਧਰ ਚੂਰੀ ਕੁੱਟੂੰਗੀ ਪਰਾਂਤ 'ਚ। ਤੇ ਫਿਰ ਮੈਂ ਸੋਚਦੀ ਸੀਗੀ ਪਹਿਲਾਂ ਘਿਓ ਹੀ ਨਾ ਪਾ ਦਾਂ, ਇਹ ਗਰਮ ਨਾ ਹੋਵੇ ਜ਼ਿਆਦਾ। ਇੱਕ ਹੁਣ ਠੰਡਾ ਮੌਸਮ ਹੋ ਗਿਆ ਨਾ, ਉਹਦੇ ਕਰਕੇ ਜੰਮ ਗਿਆ ਸੀਗਾ। ਮੈਂ ਦੁਬਾਰੇ ਗਰਮ ਕਰਦੀ ਸੀਗੀ, ਥੋੜ੍ਹਾ ਜਿਹਾ ਗਰਮ ਕਰ ਲਾਂ, ਫਿਰ ਪੋਣੀ ਦੇ ਵਿੱਚ ਦੀ ਲੰਘਦਾ ਨਹੀਂ ਸੀਗਾ। ਮੈਂ ਲੰਘਾ ਲੰਘਾ ਕੇ ਦੇਖਦੀ ਸੀ, ਗਾੜ੍ਹਾ ਹੋ ਗਿਆ ਇਹ, ਲੰਘਦਾ ਨਹੀਂ। ਅਤੇ ਲੋ ਜੀ, ਪਹਿਲਾਂ ਗਰਮ ਕਰ ਲਈਏ ਥੋੜ੍ਹਾ ਜਿਹਾ, ਜ਼ਿਆਦਾ ਵੀ ਨਾ ਗਰਮ ਹੋ ਜਾਵੇ। ਅਤੇ ਆਪਣਾ ਡੱਬਾ ਵੀ ਹੈਗਾ ਪਲਾਸਟਿਕ ਦਾ, ਕਿਤੇ ਕੰਮ ਖਰਾਬ ਹੋ ਜਾਵੇ। ਅਤੇ ਲੋ ਜੀ, ਫਿਰ ਮੈਂ ਉਂਗਲੀ ਲਾ ਕੇ ਦੇਖੀ, ਠੀਕ ਸੀਗਾ ਮੌਸਮ ਅਤੇ ਜ਼ਿਆਦਾ ਗਰਮ ਨਹੀਂ ਸੀਗਾ। ਹੁਣ ਮੈਂ ਪੁਣਦੀ ਹਾਂ ਇਹਨੂੰ, ਪੁਣਦੀ ਹਾਂ, ਦੋ ਪੋਣੀਆਂ ਨਾਲ ਪੁਣਦੀ ਹਾਂ। ਫਿਰ ਇਹ ਜਿਹੜੀ ਸਟੀਲ ਦੀ ਪੋਣੀ ਆ, ਇਹਦੇ ਵਿੱਚ ਦੀ ਲੰਘ ਜਾਂਦੀ ਹੈ ਲੱਸੀ ਜੀ। ਫਿਰ ਮੈਂ ਹੇਠਾਂ ਦੂਜੀ ਪੋਣੀ ਲਾ ਲਈ ਸਾਫ਼ ਚਿੱਟੀ, ਇਹਦੇ ਵਿੱਚ ਦੀ ਨਹੀਂ ਲੰਘਦੀ ਹੈਗੀ। ਅਤੇ ਇਹਦੇ ਕਰਕੇ ਲੋ ਜੀ, ਹੁਣ ਆਪਾਂ ਪਾ ਲਈਏ, ਵੱਡਾ ਡਿੱਬਾ ਹੀ ਲਾ ਲਿਆ ਅਤੇ ਇਹਦੇ ਵਿੱਚ ਪਾ ਲੈਣੀ ਆ। ਛੋਟੇ ਛੋਟੇ ਜਿਹੇ ਭਾਂਡੇ ਕਾਫੀ ਹੋ ਗਏ ਸੀਗੇ ਇਕੱਠੇ, ਅਤੇ ਫਿਰ ਐਂ ਡੁੱਲਣ ਡਾਲਣ ਦਾ ਖਤਰਾ ਰਹਿੰਦਾ, ਡਰ ਰਹਿੰਦਾ ਮੈਨੂੰ, ਨਾਲੇ ਉੱਪਰ ਉੱਪਰ ਚਿਣਦੀ ਹਾਂ, ਅਤੇ ਇਹਦੇ ਕਰਕੇ ਫਿਰ ਮੈਂ ਇਹਦੇ 'ਚ ਪਾ ਲੈਣੀ ਹੈ। ਇੱਧਰ ਮੈਂ ਕੁੱਟਦੀ ਸੀਗੀ ਚੂਰੀ ਅਤੇ ਬੇਟਾ ਕਹਿੰਦਾ ਚੂਰੀ ਕੁੱਟਿਓ, ਹੁਣ ਤਾਂ ਕੱਲ੍ਹ ਵੀ ਕਹਿੰਦਾ ਸੀਗਾ। ਫਿਰ ਮੈਂ ਕਿਹਾ ਘਿਓ ਅੱਜ ਉਹ ਕਰਦੀ ਹਾਂ ਗਰਮ, ਅਤੇ ਫਿਰ ਅੱਜ ਚੂਰੀ ਵੀ ਕੁੱਟ ਦੇਣੀ ਇਹਦੇ ਵਿੱਚ ਲੱਗਦੇ ਹੱਥ। ਪਹਿਲਾਂ ਚੂਰੀ ਉਹ ਕੁੱਟ ਦਿੰਦੇ ਹਾਂ, ਰੋਟੀ ਫੇਰ ਲਾਹੂੰਗੀ। ਅਤੇ ਲਓ ਜੀ, ਮੈਂ ਕਿਹਾ ਵੀਡੀਓ ਬਣਾ ਦੇ, ਚਲ ਅੱਜ ਤਾਂ ਲੱਗ ਗਿਆ ਸੀਗਾ ਵੀਡੀਓ ਬਣਾਉਣ। ਮੈਂ ਹੁਣ ਉਹ ਕਰਦੀ ਸੀਗੀ ਚੰਗੀ ਤਰ੍ਹਾਂ ਮਸਲਦਾ ਮੈਂ ਦੋਵੇਂ ਹੱਥਾਂ ਨਾਲ, ਫਿਰ ਵਧੀਆ ਬਣ ਜਾਂਦੀ ਆ ਚੂਰੀ। ਅਤੇ ਲਓ ਜੀ, ਚੰਗੀ ਤਰ੍ਹਾਂ ਕੁੱਟ ਕੱਟ ਲਾਂ, ਕੁੱਟ ਲਾਂ, ਜਿਵੇਂ ਆਟਾ ਗੁੰਨਦੇ ਹੁੰਦੇ ਆ ਐਵੇਂ। ਅਤੇ ਇੱਧਰ ਆਪਾਂ ਨੇ ਪਾ ਤਾ ਘਿਓ ਡੱਬੇ 'ਚ, ਸਾਰੇ ਡੱਬੇ ਹੀ ਇਹਦੇ ਵਿੱਚ ਪਾ ਤੇ। ਹੁਣ ਮੈਂ ਮਿਕਸ ਕਰਦੀ ਸੀਗੀ, ਕੋਈ ਚਿੱਟਾ ਕੋਈ ਕਾਲਾ, ਮੇਰੇ ਵਰਗਾ ਕੋਈ ਫਰਕ ਆ। ਉਂਝ ਤਾਂ ਹੈਗਾ ਮੱਝਾਂ ਦਾ ਹੀ ਇਹ ਸਾਰਾ ਤਾਜ਼ਾ ਘਿਓ ਆ। ਅਤੇ ਫਿਰ ਥੋੜ੍ਹਾ ਜਿਹਾ ਕਈ ਵਾਰੀ ਜ਼ਿਆਦਾ ਰੜ ਜਾਂਦਾ ਨਾ, ਇਹਦੇ ਕਰਕੇ ਆ ਫਿਰ ਐਂ ਹੁੰਦਾ ਵੀ ਖਰਾਬ ਨਾ ਹੋ ਜਾਵੇ, ਲੱਸੀ ਲੁੱਸੀ ਨਾ ਰਹਿ ਜਾਵੇ ਵਿੱਚ, ਇਹਦੇ ਕਰਕੇ ਫਿਰ ਮੈਂ ਜਾ ਰਹੇ। ਇੱਥੇ ਲਾਈਟ ਬੰਦ ਹੋ ਗਈ ਸੀਗੀ, ਮੈਨੂੰ ਪਤਾ ਹੀ ਨਹੀਂ ਲੱਗਿਆ। ਡੱਬੇ ਸੀਗੇ ਜਿਹੜੇ ਤਿੰਨੇ ਖਾਲੀ ਕਰਤੇ ਮੈਂ। ਇਹ ਬੜੇ ਡੱਬੇ ਵਾਲਾ ਸੀਗਾ, ਇਹ ਵੀ ਪਾਤਾ ਹੁਣ, ਅਤੇ ਛੋਟੇ ਡੱਬੇ ਵਾਲਾ ਵੀ ਹੁਣੇ ਬਣਾਇਆ ਸੀਗਾ, ਤਾਜ਼ਾ ਸੀਗਾ, ਇਹ ਵੀ ਪਾਤਾ। ਇਹਨਾਂ ਨੂੰ ਸਾਫ਼ ਕਰੂੰਗੀ ਫੇਰ ਮੈਂ ਜਦੋਂ ਕੱਲ੍ਹ ਕੁੱਲ੍ਹ ਨੂੰ ਕੋਈ ਉਹ ਚੀਜ਼ ਬਣਾਈ, ਆਟਾ ਊਟਾ ਗੁੰਨਿਆ। ਇਹ ਥੋੜ੍ਹਾ ਬਹੁਤਾ ਤਾਂ ਵਿੱਚ ਲੱਗਿਆ ਵਾ ਰਹਿ ਗਿਆ, ਫਿਰ ਗਰਮ ਕਰ ਨਹੀਂ ਸਕਦੀ ਕਿਉਂਕਿ ਇਹ ਪਲਾਸਟਿਕ ਦੇ ਨੇ।
ਫਿਰ ਇਹਨਾਂ 'ਚ ਆਟਾ ਫੇਰ ਲੈਂਦੀ। ਹੁਣ ਇਹ ਵੀ ਪਿਆ ਸੀਗਾ ਤਾਜ਼ਾ ਘਿਓ, ਅਤੇ ਮੈਂ ਸੋਚਦੀ ਹਾਂ ਇਹ ਵੀ ਵਿੱਚੇ ਪਾ ਦਿੰਦੀ ਹਾਂ। ਵਿੱਚੇ ਪਾ ਕੇ ਫਿਰ ਮੇਰੀ ਟੈਨਸ਼ਨ ਘਟੂਗੀ, ਬੜੇ ਪੀਪੇ 'ਚ ਹੀ ਪਾ ਦਿੰਦੀ ਹਾਂ ਅਤੇ ਇੰਝ ਐਂ ਨਹੀਂ ਹੋਊਗਾ ਫਿਰ ਮੈਨੂੰ ਡੁੱਲਦਾ ਡੱਲਦਾ। ਅਤੇ ਫਿਰ ਇਹ ਡੱਬੇ ਕਰ ਲੂੰ ਸਾਫ਼, ਇਹਨਾਂ 'ਚ ਤਾਜ਼ਾ ਪਾ ਲਿਆ ਕਰੂੰਗੀ ਜਿਹੜਾ ਹੁਣ ਬਣੂ ਹੁਣ ਤੋਂ ਬਾਅਦ। ਅਤੇ ਲਓ ਜੀ, ਸਾਫ਼ ਕਰਤਾ। ਇਹ ਮੈਂ ਰੱਖਦੀ ਸੀਗੀ, ਇਹ ਛੋਟੇ ਡੱਬੇ ਵੀ ਸੀਗੇ, ਇਹਨਾਂ ਦੇ ਵੀ ਪਾਤਾ ਅਤੇ ਇਹ ਵੀ ਪਾ ਕੇ ਸਾਰਾ ਮਿਕਸ ਕਰ ਦਿੰਦੀ ਹਾਂ, ਭਰਤਾ ਮੈਂ। ਅਤੇ ਲਓ ਜੀ, ਵਾਹਿਗੁਰੂ ਜੀ ਦੀ ਕਿਰਪਾ ਹੋ ਗਈ ਇੰਨੀ। ਅੱਜ ਤੋਂ ਤੀਹ ਪੈਂਤੀ ਸਾਲ ਪਹਿਲਾਂ ਹੁੰਦਾ ਸੀਗਾ ਇੰਨਾ ਘਿਓ ਬਣਾਉਂਦੇ ਹੁੰਦੇ ਸੀਗੇ, ਰਿੜਕਦੇ ਸੀਗੇ ਅਤੇ ਮੱਝਾਂ ਮਾਵਾਂ ਧੀਆਂ। ਅਤੇ ਤੀਹ ਪੈਂਤੀ ਸਾਲ ਬਾਅਦ ਦੇਖਿਆ ਘਿਓ ਇੰਨਾ, ਕਦੇ ਮਿਲਿਆ ਹੀ ਨਹੀਂ ਸੀਗਾ, ਦੇਖਿਆ ਨਹੀਂ ਸੀਗਾ ਇੰਨਾ। ਵਾਹਿਗੁਰੂ ਜੀ ਦੀ ਕਿਰਪਾ ਹੋਈ ਆ ਹੁਣ, ਹੁਣ ਬਰਕਤ ਹੋਈ ਆ। ਅਤੇ ਲਓ ਜੀ ਵਾਹਿਗੁਰੂ ਜੀ, ਨਾਲੇ ਪੰਜੀਰੀ ਬਣਾ ਲਈ ਤਿੰਨ ਕਿੱਲੋ ਦੀ ਮੈਂ। ਅਤੇ ਹੁਣ ਮੈਂ ਸਾਰਾ ਘਿਓ ਇਹਦੇ ਵਿੱਚ ਪਾ ਤਾ, ਡੱਬੇ 'ਚ, ਬੜੇ 'ਚ, ਪੀਪੇ 'ਚ। ਹੁਣ ਇੱਕ ਸਟੀਲ ਦਾ ਵੱਡਾ ਭਾਂਡਾ ਲਿਆਊਂ ਦਸ ਪੰਦਰਾਂ ਕਿੱਲੋ ਵਾਲਾ, ਫਿਰ ਉਹਦੇ ਵਿੱਚ ਪਾ ਦਿਆ ਕਰੂੰਗੀ ਛੋਟੇ ਛੋਟੇ ਜਿਹੇ ਡੱਬਿਆਂ ਨਾਲੋਂ। ਉਹ ਤਾਂ ਨਹੀਂ ਇਹ ਉਦੋਂ ਲਿਆਂਦੀਆਂ ਤੀਆਂ ਰਾਤ ਨੂੰ ਜਦ ਯਾਦ ਆ, ਜਦ ਨੰਨੀ ਹੋਈ ਤੀ।
ਉਹ ਪਤਾ ਨਹੀਂ।
ਉਹ ਕੀ ਤੀ, ਇਹ ਕੀ ਤੀ, ਦਹੀਂ ਆ ਵਿੱਚ?
ਹੂੰ। ਉਹ ਬਹੁਤ ਘੈਂਟ ਬਣਾਉਂਦਾ ਬਾਬੇ, ਉਹ ਮੋਲ ਦੇ ਉਰਲੇ ਪਾਸੇ ਖੜਦਾ, ਵੀਹ ਰੁਪਏ ਪਲੇਟ।
ਕੀ ਆ ਵਿੱਚ, ਟਿੱਕੀ ਕਿ ਦਹੀਂ ਭੱਲਾ?
ਹਾਂ, ਆ ਕੱਟਾਂ ਕਰਾਂ ਫਿਰ ਇਹਨੂੰ ਬਾਅਦ ਚ ਕੱਟ ਲਾਂਗੇ।
ਉਹ ਕੀ ਆ?
ਇਹ ਤਾਂ ਸਪਰਿੰਗ ਰੋਲ ਲੈ ਲੈ ਪਹਿਲਾਂ, ਮੈਨੂੰ ਐਦੀ ਨਾਮ ਮਿਲਿਆ ਸੀ।
ਆ ਲੱਸੀ ਤਾਂ ਉਹ ਤਾਂ ਲੈ ਕੇ ਨਹੀਂ ਆਇਆ, ਆਹ ਪਾਉਣ ਨੂੰ ਚਟਣੀ।
ਚਟਨੀ ਤਾਂ ਵਿੱਚ ਪਈ ਹੋਈ ਇਹਦੇ।
ਨਾ ਹੀ ਨਹੀਂ ਵਧੀਆ ਲੱਗਦੀ ਹੋਰ ਚਟਣੀ।
ਜੱਲੇ ਆ ਗਏ। ਮੈਂ ਜਸ਼ਨ ਨੂੰ ਕਿਹਾ ਸੀ। ਦਹੀਂ ਵੀ ਪਾਉਣੀ ਆ ਹੁਣ?
ਦਹੀਂ ਤਾਂ ਘੱਟ ਵਧੀਆ ਲੱਗਦੀ ਆ, ਪਾ ਲਓ ਪਾਉਣੀ ਆ, ਦੇਖ ਲਓ ਹੇਠਾਂ ਟਿੱਕੀ ਆ।
ਜਿਹੜੇ ਦਹੀਂ ਪਾਉਣੀ ਦਹੀਂ ਵੀ ਚੱਕ ਲਿਆ ਹੋਰ। ਕੌਲੀ ਕੌਲੀ ਪਈ ਆ ਕੋਈ, ਚੱਕ ਲਿਆ, ਰਹਿਣ ਦੇ।
ਉਹੀ ਚੱਕ ਲਿਆ ਉਰੀ। ਨਹੀਂ, ਇੱਕ ਚੱਕਰੀ ਉਹ ਚੱਕ ਲਿਆ, ਬਾਹਰ ਪਿਆ।
ਇੱਕ ਚਮਚ।
ਆਪਾਂ ਕਿਹੜਾ ਸ਼ਰਾਬੀ ਖਰਾਬੀ ਆ, ਜੂਠੇ ਮਿੱਠੇ ਹੱਥ ਲਾਉਣੇ ਨੇ।
ਮੈਂ ਵੀ ਜਿਵੇਂ ਉਹ ਚਟਨੀ ਦਾ ਪਾ
ਬੋਲ ਨਾ, ਉਹਦੇ ਪਾਈ ਤਾਂ ਪਈ ਆ, ਫਿਰ ਉਹ ਚਟਣੀ ਦੁਬਾਰੇ ਪਾ ਕੇ ਖਾਵਾਂਗੇ ਉਹ ਵਿੱਚ।
ਬਸ।
ਤਾਂ ਮਾੜੇ ਜਿਹੇ ਪਵਾ ਕੇ ਉੱਪਰ
ਹੋਰ ਪਾ ਚਟਣੀ,
ਮੈਨੂੰ ਨਾ ਨਹੀਂ ਭਾਈ।
ਰਲਾ ਨਾ,
ਫਿਰ ਉੱਪਰ ਤਾਂ ਪਊਗੀ।
ਬਾਅਦ ਚ ਰਲਾ ਲਈ।
ਆਹ ਦੇ ਐਂ ਰਲਾ ਕੇ ਆਹ ਗਠੇ ਪਾ ਲਓ ਉੱਪਰ।
ਬਸ ਕਰੇ ਤੁਸੀਂ ਪਾ ਪਾ ਦੇ ਫਿਰ ਜਸ਼ਨ ਨੂੰ ਪਾ ਦੇ ਬੱਤ।
ਚੱਕ ਲਓ। ਅੱਛਾ ਸੋਨੀ ਬਾਹਰ ਹੈ ਗਠੇ ਖਾਲੀ ਕਰਨ।
ਜਸਰੀ ਬਣਾਉਂਦੇ ਨੇ ਉਹ, ਫਿਰ ਮਾਂ ਛੱਡ।
ਲਿਆਉਣਾ ਤੀ ਇਕੱਠੇ ਚੱਕ ਲਾ, ਉਹ ਕਰ ਲਾ। ਖਾ ਕੇ ਆਉਂਦਾ ਪਾਪੜੀਆਂ ਪੂਪੜੀਆਂ, ਤਾਂ ਹੀ ਪਤਾ ਇਹਨੂੰ ਪਾਪੜ ਤਾਂ
ਮੈਂ ਖਾ ਕੇ ਨਹੀਂ ਆਇਆ।
ਇਹ ਕਦੇ ਨਹੀਂ ਖਾਂਦਾ।
ਹੀ ਪਤਾ।
ਐਂ ਕਹੂ, ਮੈਂ ਕਦੇ ਨਹੀਂ ਖਾਧੀ।
ਹੂੰ ਪਾਪੜੀਆਂ ਦਾ ਤਾਂ ਹੀ ਪਤਾ, ਨਹੀਂ ਪਤਾ ਹੀ
ਮੈਂ ਕੱਲਾ ਨਹੀਂ ਖਾ ਕੇ ਆਉਂਦਾ।
ਬੰਦੇ ਨੂੰ ਪਾਪੜੀਆਂ ਦਾ ਪਤਾ ਹੀ ਨਹੀਂ ਹੁੰਦਾ।
ਨਹੀਂ, ਕੱਲਾ ਨਹੀਂ ਮੈਂ ਖਾ ਕੇ ਆਉਂਦਾ, ਪਾਪੜੀਆਂ ਦਾ ਨਹੀਂ ਪਤਾ, ਪਾਪੜੀਆਂ ਜਸ਼ਨ ਹੋਰੀ ਕਹਿੰਦੇ ਹੁੰਦੇ ਆ।
ਜਾਂ ਬਿਨਾਂ ਖਾਧੇ ਤਾਂ ਪਤਾ ਹੀ ਨਹੀਂ ਹੁੰਦਾ ਪਾਪੜੀ ਦਾ। ਇਹ ਵਿਆਹ 'ਚ ਵੀ ਹੁੰਦੀਆਂ ਨੇ, ਹਨਾ?
ਨਹੀਂ।
ਹੁੰਦੀਆਂ ਨੇ। ਇਹ ਦੂਈ ਪਾਪੜੀ ਆ ਜਿਹੜੀ ਦੂਲੜ ਨਹੀਂ ਖਾਂਦੇ ਹੁੰਦੇ ਆਪਾਂ, ਉਹ ਕਰਕੇ ਜਿਹੜੇ ਊਂ ਦੂਲੜ ਖਾਂਦੇ ਹੁੰਦੇ ਨੇ। ਲਾਜੇ ਦਾ ਸਾਰਾ ਕੁਛ ਲਿਆਂਦਾ, ਆਹ ਵੀ ਲਿਆਂਦੇ ਗੋਲ ਗੋਲ ਜੀ। ਡੱਕੇ ਤਾਂ ਲਿਆਂਦੇ ਨਹੀਂ ਖਾਣ ਨੂੰ, ਕਿਵੇਂ ਖਾਊਗਾ ਇਹਨੂੰ ਅਗਲਾ ਕਿ ਨਹੀਂ?
ਹੂੰ।
ਉਹ ਡੱਕੇ ਜੀ।
ਇਹ ਤਾਂ ਐਂ ਖਾਣੇ ਨੇ।
ਹੱਥ ਨਾਲੇ ਪੰਜਾਬੀ ਪੇਂਡੂ ਤਾਂ ਗਏ ਉਹ ਖਾਂਦੇ ਹੁੰਦੇ ਨੇ। ਇਹ ਆਪਦੀ ਆਪਦੀ ਪਾ ਫਿਰ ਇਹਦੇ ਚੱਲ ਪਾ ਲਓ, ਇਹਨੂੰ ਘੋਲ ਲਓ। ਇਹਦੇ ਨਾਲ ਘੋਲਣਾ
ਹੋਰ।
ਸੋਨੀ, ਇਹਦੇ ਨਾਲ ਘੋਲਣਾ।
ਘੋਲਣੀ ਥੋੜੀ ਹੁੰਦੀ ਹੈ।
ਫਿਰ ਐ ਉਹਦੇ ਨਾਲ ਲੋਟ ਨਹੀਂ ਆਉਣੀ। ਲੋ ਜੀ, ਅੱਜ ਲਿਆਏ ਇਹ ਪਾਪੜੀਆਂ ਪੂਪੜੀਆਂ, ਪਤਾ ਨਹੀਂ ਕੀ ਹੁੰਦਾ ਇਹ ਪਾਪੜੀਆਂ ਪੂਪੜੀਆਂ ਜੀਆਂ। ਇਹ ਲਿਆਏ ਪਕੌੜੀਆਂ ਪਕੌੜੀਆਂ ਜੀਆਂ ਜਿਹੜੀਆਂ ਅੱਗੇ ਖਾਂਦੇ ਹੁੰਦੇ ਹਾਂ ਆਪਾਂ, ਕੀ ਕਹਿੰਦੇ ਹੁੰਦੇ ਨੇ ਉਹਨਾਂ ਨੂੰ। ਅਤੇ ਅੱਜ ਇਹ ਆਹ ਵੀ ਲਿਆਏ ਬਰੈਡ ਰੋਲ, ਕੀ ਕਹਿੰਦੇ ਨੇ ਇਹਨਾਂ ਨੂੰ, ਪਤਾ ਨਹੀਂ ਕੀ ਹੁੰਦੇ ਨੇ ਜਿਹੜੇ ਵਿਆਹਾਂ 'ਚ ਹੁੰਦੇ ਨੇ। ਅਜੇ ਤਾਂ ਹੋਰ ਹੀ ਨਵਾਂ ਹੀ ਖਾਣਾ ਲਿਆਂਦਾ ਅਤੇ ਉਹ ਮੈਦੇ ਵਾਲੇ ਨੇ ਹੁਣ। ਚਲੋ ਜੀ, ਦਹੀਂ ਪਾ ਕੇ, ਚਟਨੀ ਪਾ ਕੇ ਅੱਜ ਕਰਦੇ ਹਾਂ ਇੰਜੋਏ ਆਪਾਂ ਘਰੇ ਹੀ।